ਹੋਰ ਮਾਤਾ ਜੀ, ਸਤਿ ਸ਼੍ਰੀ ਅਕਾਲ।
ਹੋਰ ਪੁੱਤਰਾ, ਘਰੇ ਠੀਕ ਆ ਸਾਰੇ?
ਸਭ ਵਧੀਆ ਮਾਤਾ ਜੀ, ਸਭ ਠੀਕ ਠਾਕ। ਖਾ ਲਓ। ਸਾਲਾ ਸਾਹਿਬ, ਜਿੰਨਾ ਤੁਸੀਂ ਗਜਰੇਲਾ ਲੈ ਆਂਦਾ, ਮੇਰਾ ਤੇ ਚਬਾੜਾ ਦੁਖਣ ਲੱਗ ਜਾਣਾ।
ਰਹਿਣ ਦੇ ਨਾਲੇ। ਦੱਸ ਕਾਕਾ, ਗੱਲ ਕੀ ਹੋਈ ਸੀ?
ਮਾਤਾ ਜੀ, ਤੁਸੀਂ ਆਪ ਦੱਸੋ, ਜੇ ਘਰ ਵਿੱਚ ਦੋ ਭਾਂਡੇ ਆ, ਖੜਕਦੇ ਤਾਂ ਹੁੰਦੇ ਹੀ ਆ।
ਜੇ ਦੋ ਭਾਂਡੇ ਆ, ਖੜਕਾਈ ਜਾਣੇ ਆ।
ਸਾਲਾ ਸਾਹਿਬ, ਪਹਿਲਾਂ ਗੂੰ ਚੋਂ ਬਾਹਰ ਨਿਕਲ ਜਾਓ, ਫੇਰ ਗੱਲਾਂ ਕਰਿਓ। ਮਾਤਾ ਜੀ, ਤੁਸੀਂ ਆਪ ਦੱਸੋ, ਹੁਣ ਕਪੱਤ ਕਿੰਨਾਂ ਦੇ ਘਰੇ ਨਹੀਂ ਹੁੰਦਾ? ਸਾਰਿਆਂ ਦੇ ਘਰੇ ਹੁੰਦਾ। ਇਹ ਤਾਂ ਰੁੱਸ ਰੁੱਸ ਕੇ ਸਾਰੀ ਦੁਨੀਆ ਨੂੰ ਦਿਖਾਉਣ ਵਾਲੀ ਗੱਲ ਆ ਵੀ ਸਾਡਾ ਕਪੱਤ ਹੋਇਆ।
ਮੁੰਡਿਆ, ਜਿੱਦਣ ਦੀ ਕੁੜੀ ਉੱਥੋਂ ਆਈ ਆ, ਰੋਣੋਂ ਨਹੀਂ ਹਟਦੀ ਹੈਗੀ।
ਰੋਣੋਂ ਖੇ ਹਟਣਾ ਮਾਤਾ, ਸਲੇਡੇ ਵਰਗੇ ਤੇ ਮੇਰੇ ਸਾਲੇ ਆ, ਇਹਨਾਂ ਦਾ ਮੂੰਹ ਦੇਖ ਕੇ ਤਾਂ ਉਦਾਂ ਰੋਣਾ ਨਿਕਲ ਜਾਂਦਾ।
ਓ ਜੀਜਿਆ, ਸਾਲੇ ਦੀ ਗਾਲ ਨਾ ਕੱਢੀਂ।
ਸਾਲਿਆ, ਮੈਂ ਗਾਲ ਨਹੀਂ ਕੱਢੀ, ਮੈਂ ਰਿਸ਼ਤੇਦਾਰੀ ਕੱਢੀ ਆ। ਮਾਤਾ ਜੀ, ਤੁਸੀਂ ਆਪ ਦੱਸੋ, ਬੰਦਾ ਸਾਰੀ ਦਿਹਾੜੀ ਕੰਮ ਕਰਦਾ, ਫੇਰ ਕੀ ਹੋਇਆ ਜੇ ਘੁੱਟ ਲਾ ਲਈ ਤੇ?
ਪੀ ਕੇ ਸ਼ਰਾਬਾਂ ਤੇ ਪੇਟੀ 'ਚ ਮੁੱਕੀਆਂ ਮਾਰਦਾ ਇਹ।
ਫੇਰ ਕੀ ਹੋਇਆ ਜੇ ਪੇਟੀ 'ਚ ਮੁੱਕੀ ਮਾਰਤੀ ਤੇ? ਦਿਲ ਬਾਹਰ ਆ ਗਿਆ ਪੇਟੀ ਦਾ? ਆਜਾ ਸਾਲਿਆ, ਡੱਬਾ ਵੇਖ ਕੇ ਤੇਰੀ ਲਾਲ ਕਿੱਦਾਂ ਗਿੱਟਿਆਂ ਤੱਕ ਗਈ। ਲੈ ਲਾ, ਇੱਕ ਹੀ ਆ।
ਚਿਰਾਂ ਦੀ ਮਠਿਆਈ ਨਹੀਂ ਅਸੀਂ ਖਾਈਦੀ, ਤੂੰ ਹੀ ਖਾ।
ਮਰਜ਼ੀ ਆ ਤੇਰੀ ਸਾਲਾ।
ਓ ਜੀਜਿਆ, ਤੂੰ ਫੇਰ ਮੇਰੇ ਭਰਾ ਨੂੰ ਗਾਲ ਕੱਢੀ।
ਕੱਪ ਵੱਜ ਸਕਦਾ ਸਿਰ 'ਚ। ਚਲੋ ਬਿੱਲੋ ਤੂਫਾਨੀ ਜੀ, ਪਾ ਲਓ ਫੇਰ ਕੱਪੜਾ ਲੀੜਾ, ਚੱਲੀਏ ਆਪਾਂ।
ਮੈਂ ਨਹੀਂ ਜਾਂਦੀ ਤੇਰੇ, ਆਹ ਦੇਖ।
ਹੁਣ ਤੁਸੀਂ ਆਪ ਦੇਖ ਲਓ ਮੰਮੀ ਜੀ, ਜਿੰਨੀ ਗਰਮ ਇਹ ਹੋਈ ਪਈ, ਇਹਦੀ ਧੌਣ ਤੇ ਆਲੂਆਂ ਵਾਲੇ ਪਰੌਂਠੇ ਲੱਥ ਸਕਦੇ।
ਜੀਜਾ, ਜੇ ਹੁਣ ਮੇਰੀ ਭੈਣ ਰੁੱਸ ਕੇ ਆ ਗਈ ਨਾ, ਤੂੰ ਨਹੀਂ ਸੁੱਕਾ ਜਾਂਦਾ। ਓ ਜੀਜੇ, ਪੈਸੇ ਤੇ ਦੇ ਕੇ ਜਾ।
ਆ ਜਾਓ ਦੋਵੇਂ ਭਰਾ ਪਿੰਡ, ਲੈ ਜਿਓ ਡਾਲਰ।